ਮਾਹੌਲ ਥੋੜਾ ਸੈਂਸਿਟਿਵ ਹੁੰਦਾ ਹੈ ਤੇ ਜਿਹੜੇ ਵੀ ਮਾੜੇ ਅਨਸਰ ਨੇ, ਸ਼ਰਾਰਤੀ ਅਨਸਰ ਨੇ, ਉਹ ਸਮਾਜ ਤੇ ਹਾਵੀ ਹੋਣ ਦੀ ਕੋਸ਼ਿਸ਼ ਕਰਦੇ ਨੇ। ਇਹ
ਹਾਂਜੀ ਸਰ, ਅੱਜ ਦਾ ਜਿਹੜਾ ਅ, ਪ੍ਰੋਗਰਾਮ, ਇਹਦੇ ਸੰਬੰਧਿਤ ਦਿਓ ਜਾਣਕਾਰੀ।
ਇਹ ਜੀ ਅ, ਮਾਣਯੋਗ ਡੀਜੀਪੀ ਸਾਹਿਬ ਤੇ ਮਾਣਯੋਗ ਐਸਐਸਪੀ ਅੰਮ੍ਰਿਤਸਰ ਰੂਰਲ, ਉਹਨਾਂ ਦੇ ਨਿਰਦੇਸ਼ਾਂ ਤਹਿਤ ਇੱਕ ਫਲੈਗ ਮਾਰਚ ਕੰਡਕਟ ਕਰਾਇਆ ਜਾ ਰਿਹਾ ਹੈ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਪੂਰੀ ਸਟੇਟ ਦੇ ਵਿੱਚ। ਜਿੱਦਾਂ ਕਿ ਸਾਨੂੰ ਪਤਾ ਕਿ ਪੰਦਰਾਂ ਅਗਸਤ ਦਾ ਦਿਨ ਨੇੜੇ ਆ ਰਿਹਾ ਤੇ ਇਸ ਇਹਨਾਂ ਦਿਨਾਂ 'ਚ ਮਾਹੌਲ ਥੋੜਾ ਸੈਂਸਿਟਿਵ ਹੁੰਦਾ ਹੈ ਤੇ ਜਿਹੜੇ ਵੀ ਮਾੜੇ ਅਨਸਰ ਨੇ, ਸ਼ਰਾਰਤੀ ਅਨਸਰ ਨੇ, ਉਹ ਸਮਾਜ ਤੇ ਹਾਵੀ ਹੋਣ ਦੀ ਕੋਸ਼ਿਸ਼ ਕਰਦੇ ਨੇ। ਇਹ ਫਲੈਗ ਮਾਰਚ ਕੰਡਕਟ ਕਰਕੇ ਅਸੀਂ ਲੋਕਾਂ 'ਚ ਇੱਕ ਕਲੀਅਰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਇਸ ਤਰ੍ਹਾਂ ਦੇ ਐਂਟੀ ਸੋਸ਼ਲ ਐਲੀਮੈਂਟਸ ਜਾਂ ਐਂਟੀ ਸੋਸ਼ਲ ਐਕਟੀਵਿਟੀ ਨੂੰ ਅਸੀਂ ਹੋਣ ਨਹੀਂ ਦੇਵਾਂਗੇ ਤੇ ਜਿਹੜੀ ਪੁਲਿਸ ਹੈ ਉਹ ਪੂਰੀ ਤਰ੍ਹਾਂ ਅਲਰਟ ਹੈ ਤੇ ਮੁਸਤੈਦ ਹੈ, ਲੋਕਾਂ ਵਾਸਤੇ ਹੈ ਤੇ ਤੁਹਾਡੀ ਸੇਵਾ ਵਿੱਚ ਹੈ।
ਫੋਟੋ ਵੀ ਲੈ ਲਈ ਦੁਬਾਰਾ। ਚਲੋ ਸਰ, ਇੱਧਰ ਆ ਜਾਓ। ਸਾਰੀਆਂ ਗੱਡੀਆਂ ਆ ਗੱਡੀਆਂ ਲੈਣੀਆਂ ਪਿੱਛੋਂ।